ਤੇ ਕਹਿਣ ਤੇ ਨਵੀਂ ਪਾ ਕੇ ਦਿੱਤੀ, 35 ਲੱਖ ਰੁਪਈਆ ਲਾਇਆ। ਆਪਾਂ ਕਮੀ ਰਹਿਣ ਹੀ ਨਹੀਂ ਦਿੱਤੀ ਕੋਈ ਉਹਦੀ। 42,000 ਦਾ ਏਸੀ ਨਵਾਂ ਲਵਾ ਕੇ ਦਿੱਤਾ। ਗੱਡੀ ਨੂੰ ਗੱਡੀ ਆਪਾਂ ਪਹਿਲਾਂ 4 ਲੱਖ ਦੀ ਆਉਂਦੀ ਨੂੰ ਘਲਿਆਰੀ।
Wild stuff.
ਜੇ ਮੁੰਡਾ ਵੈਸੇ ਵੀ ਕਿਤੇ ਟੱਚ ਹੋ ਜਾਂਦਾ ਸੀ, ਕਹਿੰਦੀ ਸੀ ਮੈਂ ਜੀਜੂ ਜੀ ਨੂੰ ਦੱਸੂ।
ਕਿਹਨੂੰ ਦੱਸੂ?
ਜੀਜੂ ਜੀ ਨੂੰ, ਬਲਕਾਰ ਸਿੰਘ ਨੂੰ।
ਅੱਛਾ।
ਬਲਕਾਰ ਸਿੰਘ ਮੇਰੇ ਮੁੰਡੇ ਨੂੰ ਬਹੁਤ ਟੌਰਚਰ ਕਰਦਾ ਰਿਹਾ। ਸਾਢੇ 18 ਸਾਲ ਦੀ ਕਮਾਈ ਜਿਹੜੀ ਮੇਰੀ ਦੋਹਾ ਕਤਰ ਦੀ, ਉਹ ਸਾਰੀ ਮੈਂ ਇਹ ਤੇ ਲਾਤੀ। 2005 ਦਾ ਗਿਆ, 2023 ਚ ਵਾਪਸ ਆਇਆ ਮੈਂ। ਸਾਢੇ 18 ਸਾਲ ਦੀ ਕਮਾਈ ਇਹ ਕੁੜੀ ਤੇ ਲਾਤੀ, ਕੋਈ ਇਹਦੀ ਮੈਂ ਰੀਝ ਨਹੀਂ ਰਹਿਣ ਦਿੱਤੀ। ਬਾਹਰੋਂ ਵੀ ਮੈਂ ਜਦੋਂ ਮੰਗ ਕੇ ਭੇਜੀ, ਉਦੋਂ ਵੀ ਇਹਨੂੰ ਮੈਂ ਪੂਰਾ ਖੁਸ਼ ਕਰਕੇ ਭੇਜਿਆ। ਛਾਪ ਪਾਈ ਹੈ ਮੋਗੇ, ਸ਼ਾਪਾਂ ਕਰਨ ਆਈ ਨੂੰ, ਟੌਸਕ ਪਾਏ ਕੰਨਾਂ ਵਾਲੇ ਮੋਗੇ ਇਹਨੂੰ ਮੈਂ। ਉਦੋਂ ਬਾਅਦ ਵੀ ਇਹਨੂੰ ਮੈਂ ਸਿਉਣਾ ਪਾਉਂਦਾ ਰਿਹਾ ਲਿਆ ਕੇ, ਜੋ ਮੇਰੇ ਘਰ ਦੀ ਨੇ ਕਹਿਣਾ ਆਪਣੀ ਇੱਕ ਨੂੰਹ ਹੈ ਵੀ ਆਪਾਂ ਇਹਨੂੰ ਖੁਸ਼ ਰੱਖਣਾ, ਕਸਰ ਨਹੀਂ ਅਸੀਂ ਕੋਈ ਰਹਿਣ ਦਿੱਤੀ। ਪਰ ਇਹਨਾਂ ਬੰਦਿਆਂ ਦੇ ਵਿੱਚ ਗਦਾਰੀ ਸੀ, ਗਦਾਰੀ ਸਾਡੇ ਨਾਲ ਕਰਕੇ।
Canada ਫਿਰ ਭੇਜਣਾ ਕਿਸੇ ਨੂੰ?
ਨਾ ਜੀ ਨਾ, ਮੈਂ ਤਾਂ ਕੰਨੀ ਹੱਥ ਲਾਉਣਾ, ਗੋਡੇ ਲੱਤਾਂ ਥੱਲੇ ਦੀ ਫੜਦਾ ਵੀ ਨਾਲੇ ਤਾਂ ਜਵਾਕ ਫਸਾਓ, ਨਾਲੇ ਘਰ ਬਾਰ ਲਾਓ, ਇਹ ਕੰਮ ਹੀ ਮੈਂ ਕਹਿੰਦਾ ਇੱਥੇ ਤਾਂ ਜੀ ਦਿਹਾੜੀ ਕਰਕੇ ਹਾਂ ਜ਼ੀਰੋ ਜ਼ੀਰੋ ਕਰਤਾ ਜੀ, ਜ਼ੀਰੋ।
ਲੱਗਦਾ ਨਹੀਂ ਵੀ ਇੱਥੇ ਰੋਟੀ ਚੰਗੀ ਖਾਂਦੇ ਸੀ। 18 ਸਾਲ ਦੀ ਜਿਹੜੀ ਕਮਾਈ ਉਹ ਵੀ ਭਾਂਡੇ 'ਚ ਵੜ ਗਈ।
ਇੱਕ ਤੁਰੇ ਫਿਰਦੇ ਆ, ਨਾਲੇ ਤਾਂ ਸ਼ਰਮ ਆਉਂਦੀ ਆ, ਰੁਪਈਆ ਲਾ ਲਿਆ। ਕਦੇ ਠੱਲ ਤੇ ਸੱਥ 'ਚ ਜਾ ਕੇ ਕਦੇ ਨਹੀਂ ਬੈਠੇਗੇ ਜਦੋਂ ਦਾ ਰੌਲਾ ਪਿਆ ਇਹ। ਇੱਕੋ ਜਿਹੇ ਵਜਣ ਦੀਆਂ ਤੋਲੇ ਦੀਆਂ ਛਾਪਾਂ ਪਾਈਆਂ, ਅੱਧੇ ਅੱਧੇ ਤੋਲੇ ਦੀਆਂ। ਮੈਂ ਕਿਹਾ ਘੱਟ ਵੱਧ ਨਹੀਂ ਪਾਉਣੀਆਂ, ਇਹ ਨਾ ਕਹੇ ਵੀ ਪ੍ਰਾਹੁਣੇ ਨੂੰ ਵੱਧ ਪਾ ਗਿਆ, ਮੈਨੂੰ ਘੱਟ ਪਾਈ ਐ। ਅੱਧੇ ਅੱਧੇ ਤੋਲੇ ਦੀਆਂ ਦੋਨਾਂ ਨੂੰ ਛਾਪਾਂ ਪਾਈਆਂ, ਵਧੀਆ ਵਿਆਹ ਕੀਤਾ। ਪਰ ਇਹਨਾਂ ਦੀ ਰਣਨੀਤੀ ਕੁਝ ਹੋਰ ਸੀ, ਸਾਡੀ ਹੋਰ ਸੀ। ਅਸੀਂ ਤਾਂ ਬੱਚਿਆਂ ਦਾ ਭਵਿੱਖ ਬਣਾਉਂਦੇ ਸੀ, ਇਹ ਸਾਡੇ ਨਾਲ ਧੋਖਾ ਕਰ ਰਹੇ ਸੀ। ਫਿਰ ਜਦੋਂ ਮੈਂ ਮੁੰਡੇ ਨੂੰ ਪੁੱਛਿਆ, ਮੈਸੇਜ ਮੂਸੇਜ ਕੀਤੇ, ਉਹ ਰੋਣ ਲੱਗ ਗਿਆ, ਕਹਿੰਦਾ ਡੈਡੀ ਉਹ ਹੋ ਗਈ ਜਿਹੜੀ ਲੋਕਾਂ ਨਾਲ ਹੁੰਦੀ ਆ, ਆਪਣੇ ਨਾਲ ਧੋਖਾ ਕਰ ਗਏ। ਇਹਨਾਂ ਨੇ ਸਾਡੇ ਨਾਲ ਬੜਾ ਪਿਆਰ ਪਾ ਕੇ ਸਾਡੇ ਨਾਲ ਗਦਾਰੀ ਕੀਤੀ ਆ। ਮੁੰਡੇ ਨੂੰ ਰੋਟੀਆਂ ਦੋ ਦਿੰਦੀ ਸੀ, ਕਦੇ ਕੁੰਡਾ ਲਾ ਜਾਂਦੀ ਸੀ ਤੇ ਮੁੰਡੇ ਨੂੰ ਬੰਦ ਕਰ ਜਾਂਦੀ ਸੀ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਕਹਿੰਦੇ ਆ ਜੀ ਉਹਨਾਂ ਨੇ ਆਪਾਂ ਨੂੰ ਇੱਕ ਚਮਚਾ ਲਿਆ ਦਿੱਤਾ ਜਾਂ ਆਪਾਂ ਮੰਗਿਆ? ਕੁਛ ਵੀ ਨਹੀਂ ਮੰਗਿਆ। ਜਦੋਂ ਮੈਂ ਕਿਹਾ ਤੂੰ ਪੁੱਤ ਵਿਆਹ ਨਾ ਕਰਾਉਂਦੀ, ਇਹ ਕੰਮ ਨਾ ਕਰਦੀ ਵੀ ਇੰਨਾ ਰੁਪਈਆ ਲਵਾਦਾ ਸਾਡਾ, ਨਾਲੇ 2 ਸਾਲ ਹੋ ਗਏ ਮੁੰਡੇ ਨੂੰ ਧੱਕੇ ਖਾਂਦੇ ਨੂੰ। ਕਹਿੰਦੀ ਇਹ ਗੱਲ ਮੇਰੀ ਸਾਰੀ ਘਰਦਿਆਂ ਨੂੰ ਦੱਸੀ ਵੀ ਸੀ। ਜਦੋਂ ਉਹਦੇ ਪਿਓ ਨੂੰ ਪਤਾ ਸੀ, ਇਹਦੇ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਸੀ, ਜੀਜੇ ਨੂੰ ਜਿਹਨੇ ਸਾਕ ਕਰਾਇਆ, ਉਹਦੀਆਂ ਭੈਣਾਂ ਨੂੰ, ਸਾਡਾ ਇਹਨਾਂ ਨੇ ਘਰ ਕਿਉਂ ਬਰਬਾਦ ਕੀਤਾ। 16-17 ਲੱਖ ਵਿਆਹ ਤੇ ਲਵਾਇਆ, 7 ਸਾਲ ਹੋ ਗਏ ਸਾਡੇ 8 ਮੁੰਡੇ ਨੂੰ ਧੱਕੇ ਖਾਂਦੇ ਫਿਰਦੇ ਨੂੰ।
ਜੇਕਰ।